IPL ਵਿੱਚ ਚੋਣ ਹੋਣ ਤੋਂ ਬਾਅਦ ਨੌਜਵਾਨ ਕ੍ਰਿਕਟਰ ਸਲਿਲ ਅਰੋੜਾ ਜਦੋਂ ਆਪਣੇ ਘਰ ਦੇ ਵਿੱਚ ਸ਼ਹਿਰ ਅੰਮ੍ਰਿਤਸਰ ਪਹੁੰਚੇ ਤਾਂ ਉਹਨਾਂ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ। ਕ੍ਰਿਕਟ ਮੈਦਾਨ 'ਚ ਪਹੁੰਚਦੇ ਹੀ ਦੋਸਤਾਂ, ਸਾਥੀਆਂ, ਖਿਡਾਰੀਆਂ ਤੇ ਪ੍ਰਸ਼ੰਸਕਾਂ ਵੱਲੋਂ ਵਧਾਈਆਂ ਦੇਣ ਦਾ ਤੰਤਾ ਲੱਗ ਪਿਆ। ਇਸ ਮੌਕੇ ਤੇ ਉਹਨਾਂ ਦੇ ਕੋਚ ਚੰਦਨ ਮਦਾਨ ਨੇ ਮੂੰਹ ਮਿੱਠਾ ਕਰਵਾ ਕੇ ਖੁਸ਼ੀ ਸਾਂਝੀ ਕੀਤੀ।
ਹਾਂਜੀ, ਹਾਂਜੀ, ਹਾਂਜੀ ਸਲਿਲ ਜੀ, ਵੱਡਾ ਪਲੇਟਫਾਰਮ ਮਿਲਿਆ, ਕੀ ਕਹੋਗੇ ਇਹਦੇ ਬਾਰੇ?
ਇਹਦੇ ਬਾਰੇ ਇਹ ਹੈ ਕਿ ਉਹ ਮੈਂ ਤੁਹਾਨੂੰ ਜਿੱਦਾਂ ਪਹਿਲੇ ਦੱਸਿਆ ਕਿ ਓਪਰਚੁਨਿਟੀ ਬਹੁਤ ਵਧੀਆ ਮੇਰੇ ਲਈ ਕਿ ਇੰਡੀਆ ਖੇਲਣ ਲਈ, ਤੇ ਉਹੀ ਮੈਂ ਓਪਰਚੁਨਿਟੀ ਅਵੇਲ ਕਰਨ ਦੀ ਕੋਸ਼ਿਸ਼ ਕਰਾਂਗਾ।
ਜਦੋਂ ਵੀ IPL ਦੇ ਦਰਵਾਜ਼ੇ ਤੋਂ ਹੀ ਇੰਡੀਆ ਦੀ ਟੀਮ ਦੀਆਂ ਪੌੜੀਆਂ ਜਿਹੜੀਆਂ ਨੇ ਉਹ ਹੁੰਦੀਆਂ ਨੇ, ਤੁਹਾਡੇ ਵੱਲੋਂ ਕਿਹੋ ਜਿਹੀ ਪਰਫਾਰਮੈਂਸ ਵਰਕ ਕੀਤੀ ਜਾਏਗੀ ਕਿ ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕਰੋ ਅੰਮ੍ਰਿਤਸਰ ਵੱਲੋਂ?
ਮੇਰੇ ਵੱਲੋਂ ਤਾਂ ਪੂਰੀ ਕੋਸ਼ਿਸ਼ ਹੋਏਗੀ ਕਿ ਜਿੰਨਾ ਮਤਲਬ ਓਪਰਚੁਨਿਟੀ ਮਿਲੇਗੀ, ਉਨਾ ਵਧੀਆ ਪਰਫਾਰਮ ਕਰਾਂ। ਜਿੱਥੇ ਵੀ ਸਿਚੁਏਸ਼ਨ 'ਤੇ ਬੈਟਿੰਗ ਆਏਗੀ ਤੇ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗਾ।
ਤੁਸੀਂ ਦੱਸਿਆ ਕਿ ਜਿੰਨਾ ਵੀ, ਕੀ ਕਹਿ ਲੈਂਦੇ ਉਹਨੂੰ, ਕਿ ਮਿਹਨਤ ਦਾ ਜਿਹੜਾ ਫਲ ਮਿਲਦਾ ਹੈ, ਸਲਿਲ ਨੇ ਕਿੰਨੀ ਕੁ ਮਿਹਨਤ ਕੀਤੀ ਹੈ ਔਰ ਕਿਸ ਮੁਕਾਮ ਤੱਕ ਮਿਹਨਤ?
ਮਿਹਨਤ ਤੇ ਬੰਦਾ ਕੀਤੀ ਹੈ ਕਾਫੀ, ਪਿਛਲੇ ਸਾਲ ਕਾਫੀ ਮਿਹਨਤ ਕੀਤੀ ਹੈ, ਤਦੇ ਇਹ ਪਲੇਟਫਾਰਮ ਮਿਲਿਆ ਤੇ ਕੋਸ਼ਿਸ਼ ਹੋਏਗੀ ਅੱਗੇ ਵੀ ਮਿਹਨਤ ਕਰਾਂ ਤੇ ਇੰਡੀਆ ਲਈ ਖੇਲਣ ਦਾ ਮੌਕਾ ਮਿਲੇ।
ਸੈਯਦ ਮੁਸ਼ਤਾਕ ਅਲੀ ਟਰਾਫੀ ਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਗਿਆ, ਉਹਦੇ ਬਾਰੇ ਕੀ ਕਹੋਗੇ ਔਰ ਆਪਣੀ IPL ਦੇ ਵਿੱਚ ਐਂਟਰੀ ਦੇ ਬਾਰੇ ਕੀ ਕਹੋਗੇ?
ਉਹਦੇ ਬਾਰੇ ਇਹ ਹੈ ਕਿ ਗ੍ਰੇਟਫੁਲ ਹਾਂ ਕਿ ਇੰਨਾ ਵਧੀਆ ਸੀਜ਼ਨ ਗਿਆ ਮੇਰਾ ਤੇ ਅੱਗੋਂ ਮਿਹਨਤ ਕਰਾਂਗਾ ਤੇ IPL ਵੀ ਵਧੀਆ ਕਰਾਂਗਾ।
ਸਭ ਤੋਂ ਵੱਧ ਛੱਕੇ ਤੁਸੀਂ ਲਗਾਏ ਨੇ, ਕਿੰਨੇ ਛੱਕੇ ਲਗਾਏ ਔਰ ਕਿੰਨੇ ਮੈਚ ਖੇਡੇ?
ਮੈਂ ਅੱਠ ਮੈਚ ਖੇਲੇ, ਉਹਦੇ ਵਿੱਚ 28 ਛੱਕੇ ਸੀਗੇ ਸੈਯਦ ਮੁਸ਼ਤਾਕ ਅਲੀ ਟਰੋਫੀ 'ਚ।
ਹੁਣ IPL ਤੋਂ ਬਾਅਦ ਦਾ ਜਿਹੜਾ ਸਲਿਲ ਅਰੋੜਾ ਦਾ ਕੀ ਪਲਾਨ ਹੈ?
IPL ਤੋਂ ਬਾਅਦ ਇਹ ਹੈ ਕਿ ਜਿੱਦਾਂ ਤੁਹਾਨੂੰ ਦੱਸਿਆ ਕਿ ਪਰਫਾਰਮ ਹੈ, ਇਹ IPL ਹੀ ਹੈ, ਜਿੰਨਾ ਵਧੀਆ ਹੋ ਸਕੇ ਉਨਾ ਵਧੀਆ ਕਰਨ ਦੀ ਕੋਸ਼ਿਸ਼ ਕਰਾਂ, ਐਜ਼ ਏ ਸਿੰਪਲ ਪ੍ਰੈਜ਼ੈਂਟ ਤੇ ਜੀ ਕਰਨ ਦਾ ਕੋਸ਼ਿਸ਼ ਕਰਾਂ।
ਸਲਿਲ ਅਰੋੜਾ ਨੂੰ ਇਸ ਮੁਕਾਮ ਤੱਕ ਪਹੁੰਚਣ ਦੇ ਲਈ ਕਿੰਨਾ ਕਿੰਨਾ ਲੋਕਾਂ ਦਾ ਸਹਿਯੋਗ ਮਿਲਿਆ ਔਰ ਕਦੋਂ ਕਦੋਂ ਮਿਲਿਆ?
ਕਾਫੀ ਸਹਿਯੋਗ ਮਿਲਿਆ ਇੱਥੇ ਕੋਚਾਂ ਦਾ, ਕਾਫੀ ਇੱਥੇ ਸਪੋਰਟਸ ਸਟਾਫ ਹੈਲਪ ਮਿਲੀ, ਉਹਨਾਂ ਨੇ ਮੈਨੂੰ ਪ੍ਰੈਕਟਿਸ ਕਰਾਈ ਤੇ ਉਹਦੇ ਨਾਲ ਮੈਨੂੰ ਕਾਫੀ ਹੈਲਪ ਮਿਲੀ।
ਰਕੇਸ਼ ਅਰੋੜਾ ਜੀ ਤੁਹਾਨੂੰ ਗਰਾਊਂਡ ਦੇ ਵਿੱਚ ਲੈ ਕੇ ਆਏ, ਤੁਹਾਡੇ ਪਿਤਾ, ਬੇਸ਼ੱਕ ਅੱਜ ਉਹ ਦੁਨੀਆ ਦੇ ਵਿੱਚ ਨਹੀਂ ਹਨ, ਲੇਕਿਨ ਉਹਨਾਂ ਦਾ ਬੇਟਾ ਜਿਹੜਾ ਇੱਕ ਚੰਗੇ ਮੁਕਾਮ ਤੇ ਹੈ, ਇਹਨੂੰ ਕਿੱਦਾਂ ਦੇਖਦੇ ਹੋ?
ਇਹ ਕਿ ਉਹਨਾਂ ਦਾ ਸੁਪਨਾ ਪੂਰਾ ਹੋਇਆ ਇੱਕ, ਤੇ ਜਿੱਥੇ ਵੀ ਹੋਣਗੇ ਉਹ ਖੁਸ਼ ਹੋਣਗੇ ਤੇ ਕੋਸ਼ਿਸ਼ ਕਰਾਂਗਾ ਕਿ ਅੱਗੇ ਵੀ ਉਹ ਖੁਸ਼ ਕਰਨ ਦੀ ਕੋਸ਼ਿਸ਼ ਕਰਾਂਗਾ।
ਭਾਜੀ, ਜਦੋਂ ਆਪਣਾ ਕੋਈ ਖਿਡਾਰੀ, ਆਪਣਾ ਸ਼ਿਸ਼ਯ ਤਰੱਕੀ ਕਰਦਾ ਹੈ ਤਾਂ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਜੀ, ਇਸ ਤੋਂ ਜ਼ਿਆਦਾ ਖੁਸ਼ੀ ਦੀ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਦੱਸਦੇ ਹੋ, ਤੁਸੀਂ ਇਹੀ ਕੋਸ਼ਿਸ਼ ਕਰਦੇ ਹੋ ਕਿ ਯਾਰ ਜਿੱਥੇ ਅਸੀਂ ਨਹੀਂ ਪਹੁੰਚ ਸਕੇ ਜਾਂ ਜਿੱਥੇ ਡਿਜ਼ਰਵ ਕਰਦਾ, ਉੱਥੇ ਬੱਚੇ ਨੂੰ ਪਹੁੰਚਣਾ ਚਾਹੀਦਾ। ਇਸ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਨਹੀਂ ਹੈ। ਬਹੁਤ ਬਹੁਤ ਖੁਸ਼ੀ ਹੋਈ ਹੈ ਕਿ ਬੱਚਾ ਉੱਥੇ IPL 'ਚ ਸਿਲੈਕਟ ਹੋਇਆ।
ਭਾਜੀ, ਤੁਸੀਂ ਜਾਣਦੇ ਹੋ ਕਿ ਸਲਿਲ ਕਿਹੋ ਜਿਹੇ ਘਰ ਚੋਂ ਕਿੱਦਾਂ ਉੱਠ ਕੇ ਔਰ ਇਸ ਨੇ ਮਿਹਨਤ ਕੀਤੀ ਹੈ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਇਹ ਬੱਚਾ ਸਟਾਰਟਿੰਗ ਤੋਂ ਕਿੱਦਾਂ ਦਾ ਸੀ?
ਇਹ ਸ਼ੁਰੂ ਤੋਂ ਬੱਚਾ ਬੜਾ ਸਿੰਸੀਅਰ ਸੀਗਾ ਜੀ, ਹਮੇਸ਼ਾ ਆਪਣੀ ਗਰਾਊਂਡ 'ਚ ਸਵੇਰੇ ਵੀ ਆਉਂਦਾ ਸੀ, ਟ੍ਰੇਨਿੰਗ ਕਰਦਾ ਸੀ। ਥੋੜ੍ਹਾ ਇਹਦਾ ਬਾਕੀ ਚੀਜ਼ਾਂ ਵੱਲ ਇਹਦਾ ਸ਼ੁਰੂ ਤੋਂ ਧਿਆਨ ਘੱਟ ਹੈ, ਸ਼ਰਾਰਤਾਂ ਸ਼ਰੂਰਤਾਂ ਘੱਟ ਹੀ ਕਰਦਾ ਸੀਗਾ। ਸ਼ੁਰੂ ਤੋਂ ਕ੍ਰਿਕਟ ਸਿੰਸੀਅਰਿਟੀ ਨਾਲ ਖੇਡ ਰਿਹਾ ਸੀਗਾ।
ਅੰਮ੍ਰਿਤਸਰ ਦੇ ਵਿੱਚ ਜੇ ਗੱਲ ਕਰੀਏ ਤਾਂ ਅਭਿਸ਼ੇਕ ਸ਼ਰਮਾ ਜਿਹੜੇ ਨੇ ਉਹ ਬਿਲਕੁਲ ਟੌਪ ਤੇ ਨੇ, ਵਰਲਡ ਦੇ ਵਿੱਚ ਟੌਪ ਤੇ ਨੇ। ਉਸ ਤੋਂ ਬਾਅਦ ਦੂਜਾ ਬੱਚਾ IPL 'ਚ ਖੇਡਣ ਲੱਗਾ, ਉਹ ਦੇਸ਼ ਵਾਸਤੇ ਕਿੱਦਾਂ?
ਕਿ ਅਭਿਸ਼ੇਕ ਸ਼ਰਮਾ ਇਸ ਵੇਲੇ ਨੰਬਰ 1 ਬੈਟਸਮੈਨ ਹੈ ਵਰਲਡ ਦਾ, T20 ਦਾ, ਤੇ ਹੋਰ ਵੀ ਬੱਚਿਆਂ 'ਚ ਬਹੁਤ ਪੋਟੈਂਸ਼ੀਅਲ ਹੈ, ਬਟ <coughs> ਸੌਰੀ, ਗੱਲ ਇਹੀ ਹੈ ਕਿ ਮੌਕਾ ਕਿਹਨੂੰ ਮਿਲਦਾ ਹੈ, ਰਾਈਟ ਟਾਈਮ ਤੇ ਕਿਹਨੂੰ ਮਿਲਦਾ, ਇਹਦੀ ਫਾਰਮ ਕਿੱਦਾਂ ਦੀ ਹੈ। ਇਹਨੂੰ ਬੜਾ ਅੱਛੇ ਟਾਈਮ ਤੇ, I think right time ਤੇ ਇਹਦੀ ਸਿਲੈਕਸ਼ਨ ਹੋਈ ਹੈ, ਤੇ ਇਹ ਵੀ ਆਉਣ ਵਾਲੇ ਟਾਈਮ ਤੇ ਜੋ ਮੈਨੂੰ ਹੋਪ ਹੈ ਔਰ ਮੈਂ ਆਸ ਕਰਦਾ ਕਿ ਇਹ ਦੇਸ਼ ਲਈ ਜ਼ਰੂਰ ਖੇਲੇਗਾ, ਹਿੰਦੁਸਤਾਨ ਲਈ ਖੇਲੇਗਾ।
2-3 ਸਾਲ ਪਹਿਲਾਂ ਇਹਦੇ ਨਾਲ ਮਿਸ ਹੈਪਨਿੰਗ ਹੋਈ, ਫਾਦਰ ਸਾਹਿਬ ਚਲੇ ਗਏ ਔਰ ਫਾਦਰ ਸਾਹਿਬ ਦੇ ਜਾਣ ਤੋਂ ਬਾਅਦ ਬਿਲਕੁਲ ਬੈਕ ਟੂ ਬੈਕ ਵਧੀਆ ਜਿਹੜਾ ਪ੍ਰਦਰਸ਼ਨ ਕਰਨਾ, ਮੁਸ਼ਤਾਕ ਅਲੀ ਟਰਾਫੀ 'ਚ ਰਨ ਬਣਾਉਣਾ, ਕਿੱਦਾਂ ਦੇਖਦੇ ਹੋ?
ਇਹ ਜੀ, ਇਹਦੇ ਨਾਲ ਥੋੜ੍ਹਾ ਜਿਹਾ ਮੈਂ ਇਮੋਸ਼ਨਲੀ ਵੀ ਅਟੈਚਡ ਹਾਂ। ਜਦੋਂ ਇਹਦੀ ਲਾਈਫ ਕੋਈ ਇੱਦਾਂ ਦਾ ਹੁੰਦਾ ਹੈ ਜਾਂ ਉਦੋਂ ਹੋਇਆ ਸੀ ਤੇ ਅਸੀਂ ਇਹਦੇ ਨਾਲ ਖੜ੍ਹੇ ਸੀਗੇ, ਜਿੰਨਾ ਐਜ਼ ਅ ਬ੍ਰਦਰ ਇਹਦੇ ਨਾਲ ਇਮੋਸ਼ਨਲੀ ਅਸੀਂ ਇਹਨੂੰ ਸਮਝਾ ਸਕਦੇ ਸੀ, ਗੱਲਬਾਤ ਕਰ ਸਕਦੇ ਸੀ, ਮੋਟੀਵੇਟ ਕਰ ਸਕਦੇ ਸੀ, ਉਹ ਕੀਤਾ। ਔਰ ਇਹ ਬੱਚੇ ਨੇ ਹਿੰਮਤ ਨਹੀਂ ਹਾਰੀ, ਇਹਨੇ ਇਹੀ ਠਾਣ ਲਿਆ ਕਿ ਇਹ ਮੇਰੇ ਫਾਦਰ ਮੈਨੂੰ ਗਰਾਊਂਡ 'ਚ ਲੈ ਕੇ ਆਏ ਸੀ ਤੇ ਉਹਨਾਂ ਦਾ ਸੁਪਨਾ ਹੈ, ਹੁਣ ਉਹ ਮੈਨੂੰ ਦੇਖ ਰਹੇ ਨੇ ਜਿੱਥੇ ਵੀ ਹੈਗੇ ਤੇ ਮੈਂ ਉਹਨਾਂ ਦਾ ਸੁਪਨਾ ਪੂਰਾ ਕਰਨਾ। ਤੇ ਅੱਜ ਪਰਮਾਤਮਾ ਨੇ ਕਿਰਪਾ ਕੀਤੀ ਹੈ ਤੇ ਵਾਹਿਗੁਰੂ ਨੇ ਇਹਨੂੰ ਮੌਕਾ ਦਿੱਤਾ ਹੈ, ਹੁਣ ਅੱਗੇ ਵਧੀਆ ਪਰਫਾਰਮ ਕਰੇਗਾ।